ਸ਼ਹੀਦਾਂ ਤੋਂ ਲੈ ਕੇ ਆਏ ਨਾ ਤੁਹਾਨੂੰ?
ਹਾਂਜੀ, ਸਿੱਧਾ ਲਾਗੇ ਸੀ।
ਸ਼ਹੀਦਾਂ ਚੁੱਕ ਕੇ ਲਿਆਏ ਵੀਰ ਜੀ। ਅਸੀਂ ਰੱਬ ਵੱਲੋਂ ਆਉਂਦੇ ਹਾਂ ਤੇ ਭੈਣ ਨੇ ਹੱਥ ਮਾਰਿਆ ਉਹਨੂੰ ਤੇ ਇਹਦਾ ਬਚਾਅ ਹੋ ਗਿਆ ਵਿਚਾਰੀ ਦਾ।
ਯੂਪੀ ਬਿਹਾਰ ਬਣਦਾ ਜਾਂਦਾ, ਹੁਣ ਤਾਂ ਪੰਜਾਬ ਵੀ ਕਈ ਤਰ੍ਹਾਂ ਦੀਆਂ ਵਾਰਦਾਤਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕੁਝ ਮੁੰਡਿਆਂ ਨੇ ਅੱਧੀ ਰਾਤ ਨੂੰ ਚੁੱਕ ਲਈ ਜਵਾਨ ਕੁੜੀ, ਆਪਣੇ ਡਿਸਕਵਰ ਮੋਟਰਸਾਈਕਲ ਤੇ ਬਿਠਾ ਕੇ ਲਿਜਾ ਰਹੇ ਸਨ। ਅਚਾਨਕ ਸ੍ਰੀ ਦਰਬਾਰ ਸਾਹਿਬ ਵੱਲੋਂ ਗੱਡੀ ਤੇ ਕੁਝ ਨੌਜਵਾਨ ਆ ਰਹੇ ਸਨ ਤੇ ਇਸ ਭੈਣ ਨੇ ਆਵਾਜ਼ਾਂ ਮਾਰੀਆਂ ਤੇ ਹੱਥ ਮਾਰਿਆ ਤੇ ਇਹਨਾਂ ਵੀਰਾਂ ਨੇ ਇਸ ਭੈਣ ਦੀ ਜਾਨ ਬਚਾਈ ਤੇ ਇੱਜ਼ਤ ਵੀ ਬਚਾਈ। ਤੇ ਇਸ ਭੈਣ ਨੂੰ ਬਾਬੇ ਸ਼ਹੀਦਾਂ ਤੋਂ ਡਿਸਕਵਰ ਵਾਲੇ ਮੁੰਡਿਆਂ ਨੇ ਚੱਕਿਆ ਸੀ। ਰੱਬ ਵੱਲੋਂ ਹੀ ਇਸ ਧੀ ਦਾ ਬਚਾਅ ਹੋ ਗਿਆ, ਨਹੀਂ ਤਾਂ ਇਹਨਾਂ ਦਰਿੰਦਿਆਂ ਨੇ ਪਤਾ ਨਹੀਂ ਕੀ ਘਟੀਆ ਕਰਤੂਤ ਕਰਨੀ ਸੀ ਇਸ ਭੈਣ ਦੇ ਨਾਲ। ਮੁੰਡੇ ਆਪਣਾ ਡਿਸਕਵਰ ਮੋਟਰਸਾਈਕਲ ਛੱਡ ਕੇ ਭੱਜ ਗਏ ਨੇ। ਬਾਬੇ ਬੁੱਢੇ ਦੇ ਮੋੜ ਤੇ ਫੜਿਆ ਇਹਨਾਂ ਮੋਟਰਸਾਈਕਲ ਵਾਲਿਆਂ ਨੂੰ ਤੇ ਉਸ ਤੋਂ ਬਾਅਦ ਪੁਲਿਸ ਨੂੰ ਵੀ ਕਾਲ ਕਰਕੇ ਬੁਲਾ ਲਿਆ ਗਿਆ ਹੈ। ਤੁਹਾਡੇ ਦੋਸਤੋ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ ਤੇ ਬਾਕੀ ਦੋਸਤੋ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਰੱਬ ਰਾਖਾ।